ਆਇਆ ਸੀ ਤੂੰ ਨਾਮ ਜਪਣ ਨੂੰ, ਆਇਆ ਸੀ ਤੂੰ ਨਾਮ ਜਪਣ ਨੂੰ, ਆਇਆ
ਸੀ ਤੂੰ ਨਾਮ ਜਪਣ ਨੂੰ, ਆਇਆ ਸੀ ਤੂੰ ਨਾਮ ਜਪਣ ਨੂੰ।
ਕੀ ਕਰਨ ਲੱਗ ਪਿਆ? ਚੋਰੀ, ਯਾਰੀ, ਨਿੰਦਿਆ, ਚੁਗਲੀ, ਝੂਠ, ਤੂਫਾਨ, ਕਟੁਤਾ, ਬੈਮਨਸਤਾ, ਦੁਨੀਆ ਭਰ ਦੇ ਜਿਹੜੇ ਬਵਾਲ ਪਾਲ ਲਏ। ਪੈ ਗਿਆ ਉਲਟੇ ਧੰਦੇ, ਮਨੁੱਖ ਤੈਨੂੰ ਨਹੀਂ ਮਿਲਣਾ, ਨਹੀਂ ਮਿਲਣਾ, ਨਹੀਂ ਮਿਲਣਾ, ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ।
ਮਿਲਣਾ ਨਹੀਂ ਮਿਲਣਾ
ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ, ਨਹੀਂ ਮਿਲਣਾ,
ਨਹੀਂ ਮਿਲਣਾ, ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ।
ਦੇਖ ਲਓ ਤੁਸੀਂ, ਪਿੱਛੇ ਕੁਝ ਸ਼ੁਭ ਕਰਮ ਕੀਤੇ ਸੀ, ਆਪਾਂ ਆਨੰਦ ਲੈ ਰਹੇ ਹਾਂ, ਪੱਖੇ ਚੱਲ ਰਹੇ ਹਾਂ। ਮੈਸ ਨੇ ਥੋੜਾ ਕਹਿਣਾ ਪੱਖਾ ਲਗਾ ਦੋ, ਜਾਂ ਕੁੱਤੇ ਨੇ ਕਹਿਣਾ ਕਿ ਮੈਨੂੰ ਏਸੀ ਲਗਾ ਦੋ, ਉਹ ਤਾਂ ਜੂਨੀ ਭੁਗਤ ਰਿਹਾ। ਅਸੀਂ ਕੁਝ ਸ਼ੁਭ ਕਰਮ ਕਰਕੇ ਆਏ ਹਾਂ, ਲੇਕਿਨ ਹੁਣ ਜੇ ਆਪਾਂ ਹੋਰ ਕਰਾਂਗੇ ਤੇ ਕੁਝ ਸਾਡੀ ਹੋਰ ਤਰੱਕੀ ਹੋ ਜਾਏਗੀ। ਭਾਵ ਅਰਥ, ਜੇ ਅਸੀਂ ਬਾਹਲੇ ਦੇ ਥੋੜੇ ਬਾਹਲੇ ਸ਼ੁਭ ਕਰਮ ਕਰ ਲਏ, ਦੇਵਲੋਕ ਚ ਪਹੁੰਚ ਜਾਵਾਂਗੇ, ਔਰ ਜੇ ਉਹ ਤੋਂ ਨਿਸ਼ਕਾਮੀ ਹੋ ਕੇ ਸ਼ੁਭ ਕਰਮ ਕਰਾਂਗੇ, ਫਿਰ ਅਸੀਂ ਸਤ ਲੋਕ ਚ ਪਹੁੰਚ ਜਾਵਾਂਗੇ। ਸਤ ਲੋਕ ਚ ਪਹੁੰਚਿਆ ਹੋਇਆ ਜੀਵ ਮੁੜ ਕੇ ਫਿਰ ਕਦੇ ਮਾਤਾ ਦੇ ਗਰਭ ਵਿੱਚ ਨਹੀਂ ਆਂਦਾ। ਭਾਈ ਪ੍ਰਿਯ ਸੱਜਣੋ, ਇਹ ਹੈ ਸਾਡਾ ਧਾਰਮਿਕ ਸਿਲਸਿਲੇ ਦੇ ਵਿੱਚ ਜਿੰਨੇ ਵੀ ਦੁਨੀਆ ਦੇ ਮਤ ਮਤਾਂਤਰ ਹੈ, ਇਹੀ ਲਾਈਨ ਦੱਸਦੇ। ਇਸ ਕਰਕੇ ਲੇਕਿਨ ਹੋਇਆ ਕੀ, ਅਸੀਂ ਪਿਛਲੇ ਮਾੜੇ ਕਰਮਾਂ ਤੋਂ ਅਜੇ ਛੁੱਟੀ ਨਹੀਂ ਪਾਈ, ਅਸੀਂ ਹੋਰ ਬਵਾਲ ਖੜੇ ਕਰਕੇ ਜਾ ਰਹੇ ਹਾਂ। ਪਿਛਲਾ ਰਸਤਾ ਸਾਫ਼ ਨ ਕੀਤਾ, ਪਿਛਲਾ ਰਸਤਾ ਸਾਫ਼ ਨ ਕੀਤਾ,
ਪਿਛਲਾ ਰਸਤਾ ਸਾਫ਼ ਨ ਕੀਤਾ, ਪਿਛਲਾ ਰਸਤਾ ਸਾਫ਼ ਨ ਕੀਤਾ।
ਕਿਉਂਕਿ ਸਰੀਰ 'ਚ ਜੋ ਦੁੱਖ ਆ ਰਿਹਾ ਹੈ, ਇਹ ਪਿਛਲੇ ਪੂਰਵ ਜਨਮ ਕ੍ਰਿਤ ਮਾੜੇ ਕਰਮਾਂ ਦਾ ਫਲ ਅਸੀਂ ਭੋਗ ਰਹੇ ਹਾਂ। ਲੇਕਿਨ ਹੁਣ ਕੀ ਕਰਦੇ? ਹੋਰ ਬਖੇੜੇ ਖੜੇ ਕਰ ਲਏ। ਪਿਛਲਾ ਰਸਤਾ ਸਾਫ਼ ਨਾ ਕੀਤਾ, ਅੱਗੇ ਬਖੇਰ ਲਏ ਕੰਡੇ, ਮਨੁੱਖ ਚੋਲਾ ਨਹੀਂ ਮਿਲਣਾ, ਨਹੀਂ ਮਿਲਣਾ, ਨਹੀਂ ਮਿਲਣਾ, ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ।
ਮਿਲਣਾ ਨਹੀਂ ਮਿਲਣਾ, ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ, ਨਹੀਂ ਮਿਲਣਾ, ਨਹੀਂ ਮਿਲਣਾ, ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ।
ਕਿਉਂਕਿ ਮੈਂ ਕੋਈ ਗਾਇਕ ਨਹੀਂ ਆ, ਮੈਨੂੰ ਦੋ ਕੁ ਲਾਈਨਾਂ ਕਿਤੇ ਬੋਲ ਰਿਹਾ ਸੀ, ਬੜੀਆਂ ਚੰਗੀਆਂ ਲੱਗੀਆਂ, ਤੁਹਾਨੂੰ ਸੁਣਾਤੀਆਂ, ਲੇਕਿਨ ਤੀਸਰੀ ਲਾਈਨ ਮੈਂ ਆਪਣੇ ਕੋਲੋਂ ਜੋੜੀ ਹੈ। ਥੋੜਾ ਧਿਆਨ ਦਿਓ, ਜੇ ਸਹੀ ਹੋਈ ਤਾਂ ਮੈਨੂੰ ਦੱਸ ਦਿਓ।
ਔਰ ਜੇ ਖਰਾਬ ਹੋਈ ਤਾਂ ਵੀ ਦੱਸ ਦਿਓ। ਤੀਸਰੀ ਲਾਈਨ ਮੈਂ ਆਪਣੇ ਕੋਲੋਂ ਜੋੜੀ।
ਜੇ ਬੰਦਿਆ ਤੇ ਨਾਮ ਨ ਜਪਿਆ, ਜੇ ਬੰਦਿਆ ਤੇ ਨਾਮ ਨ ਜਪਿਆ,
ਬੰਦਿਆ ਤੈਂ ਨਾਮ ਨ ਜਪਿਆ, ਜੇ ਬੰਦਿਆ ਤੈਂ ਨਾਮ ਨ ਜਪਿਆ,
ਜੇ ਬੰਦਿਆ ਤੇ ਸੇਵਾ ਨ ਕੀਤੀ, ਜੇ ਬੰਦਿਆ ਤੇ ਸੇਵਾ ਨ ਕੀਤੀ,
ਜੇ ਬੰਦਿਆ ਤੈਂ ਸੇਵਾ ਨ ਕੀਤੀ, ਜੇ ਬੰਦਿਆ ਤੈਂ ਸੇਵਾ ਨ ਕੀਤੀ,
ਜੇ ਬੰਦਿਆ ਤੇ ਦਾਨ ਨ ਕੀਤਾ, ਜੇ ਬੰਦਿਆ ਤੇ ਦਾਨ ਨ ਕੀਤਾ,
ਬੰਦਿਆ ਤੈਂ ਦਾਨ ਨ ਕੀਤਾ, ਜੇ ਬੰਦਿਆ ਤੈਂ ਦਾਨ ਨ ਕੀਤਾ,
ਫਿਰ ਕੀ ਹੋਏਗਾ? ਫਿਰ ਬਈ ਧਰਮਰਾਜ ਦੇ ਹਿਸਾਬ ਦੇਣਾ ਪੈਣਾ ਹੈ।
ਅੱਗੇ ਪੈਣਗੇ ਡੰਡੇ, ਮਨੁੱਖ ਚੋਲਾ ਨਹੀਂ ਮਿਲਣਾ, ਨਹੀਂ ਮਿਲਣਾ, ਨਹੀਂ ਮਿਲਣਾ, ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ।
ਨਹੀਂ ਮਿਲਣਾ, ਨਹੀਂ ਮਿਲਣਾ, ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ, ਨਹੀਂ ਮਿਲਣਾ, ਨਹੀਂ ਮਿਲਣਾ, ਤੈਨੂੰ ਬੰਦੇ ਮਨੁੱਖ ਚੋਲਾ ਨਹੀਂ ਮਿਲਣਾ।
ਬਹੁਤ ਵੱਡੀ ਚੇਤਾਵਨੀ ਹੈ ਸਾਈਂ ਲੋਗੋ, ਜੀਵਨ ਦਾ ਬਹੁਤ ਅਨਮੋਲ ਸਮੇਂ ਜਿਹੜਾ ਸਾਡਾ ਸਵਾਸਾਂ ਦੀ ਪੂੰਜੀ ਉਹ ਨਸ਼ਟ ਹੁੰਦੀ ਜਾ ਰਹੀ ਹੈ। ਉਸ ਦੇ ਲਈ ਬਾਬਾ ਗਰੀਬਦਾਸ ਜੀ ਦਾ ਸ਼ਬਦ ਰਚਨਾ ਮੈਂ ਦੱਸ ਰਿਹਾ ਸੀ। ਸੰਸ ਲਖੀ ਜਬ ਭਿਆ ਕਰੋੜੀ, ਜੋੜਿਆ ਬਹੁਤ ਖਜ਼ਾਨਾ, ਕਿਆ ਲੈ ਆਇਆ ਕਿਆ ਲੈ ਜਾਏਗਾ। ਅਸੀਂ ਆਪਣੇ ਪੂਰਵ ਕਿਤ ਪੁੰਨ ਔਰ ਪਾਪ ਕਰਮ ਲੈ ਕੇ ਆਏ ਹਾਂ ਔਰ ਇਹੀ ਅਸੀਂ ਪਾਪ ਔਰ ਪੁੰਨ ਨੂੰ ਲੈ ਕੇ ਜਾਣਾ ਹੈ, ਬਾਕੀ ਹੋਰ ਸਭ ਛੱਡ ਜਾਣਾ ਹੈ। ਦੇਖ ਲਓ, ਤੁਹਾਡੇ ਨਾਲ ਦੇ ਕੋਈ ਤੁਹਾਡੇ ਸਾਹਮਣੇ ਗੁਆਂਢੀ ਆਂਢੀ ਜਾਂ ਤੁਹਾਡੇ ਪਰਿਵਾਰ ਚੋਂ ਗਏ ਹੋਣੇ, ਕੀ ਲੈ ਕੇ ਗਏ? ਕੋਈ ਸੰਬੰਧ ਲੈ ਕੇ ਗਏ? ਕੇਵਲ ਉਹਨਾਂ ਨੇ ਜੋ ਆਪਣੇ ਜੀਵਨ 'ਚ ਸ਼ੁਭ ਕਰਮ ਕੀਤੇ, ਪੁੰਨ ਕਰਮ, ਉਹ ਲੈ ਕੇ ਆਏ, ਔਰ ਜਾਂ ਫਿਰ ਉਹ ਜੋ ਕੋਈ ਜੀਵਨ 'ਚ ਗਲਤੀਆਂ ਕੀਤੀਆਂ, ਪਾਪ ਕਰਮ ਕੀਤੇ, ਉਹ ਲੈ ਕੇ। ਜੀਵ ਪਾਪ ਔਰ ਪੁੰਨ ਨੂੰ ਲੈ ਕੇ ਜਾਂਦਾ ਹੈ।